ਹਾਂਜੀ ਦੋਸਤੋ, ਸਵਾਗਤ ਹੈ ਸਾਡੇ YouTube channel Punjab girls kabaddi ਤੇ। ਅੱਜ ਅਸੀਂ ਤੁਹਾਡੇ ਲਈ ਲੜਕੀਆਂ ਦਾ ਸ਼ੋਅ ਮੈਚ ਲੈ ਕੇ ਆਏ ਹਾਂ, ਜਿਸ ਦੇ ਵਿੱਚ ਮਾਝਾ ਤੇ ਦੁਆਬਾ ਦੀ ਟੀਮ ਖੇਡ ਰਹੀ ਹੈ। ਮੈਚ ਬਹੁਤ ਹੀ ਸ਼ਾਨਦਾਰ ਹੈ। ਮੈਚ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਆਵੇਗੀ। ਇੱਕ ਪਾਸੇ ਰਾਣੀਵਾਲਾ ਦੀ ਟੀਮ, ਮਾਝੇ ਦੀ ਟੀਮ ਖੇਡ ਰਹੀ ਹੈ ਤੇ ਦੂਜੇ ਪਾਸੇ ਬਾਬਾ ਸ਼ਹੀਦ ਕਬੱਡੀ ਕਲੱਬ ਅਜਨੌਦ ਦੁਆਬੇ ਦੀ ਟੀਮ ਖੇਡੇਗੀ। ਦੁਆਬਾ ਤੇ ਮਾਝਾ ਦੇ ਦਰਮਿਆਨ ਫਸਵੀਂ ਟੱਕਰ ਮਿਲੇਗੀ।
ਤੜਕਾ ਲਾ ਲਓ ਨਾ, ਮਿਸ ਤੋਂ ਆ ਰਹੀ ਨਾ, ਉਬਲਣੇ ਟਾਈਮ।
और वो लड़का डरा नहीं है जो बोला बोला जीओसी की मैडम।
लगने ਨੂੰ ਆ ਰਹਾ।
ਹੈਲੋ। ਸੋ ਥੋੜੇ ਸਮੇਂ ਬਾਅਦ ਜਿਹੜਾ ਮੈਚ ਸ਼ੁਰੂ ਹੋਣਾ ਲੜਕੀਆਂ ਦਾ, ਆ ਕੁਸ਼ਤੀ ਜਿਹੜੀ ਹੈ ਚੱਲ ਰਹੀ ਹੈ ਜੋ ਅਖਾੜੇ ਦੇ ਵਿੱਚ, ਕਿਉਂਕਿ ਇਹ ਧਰਤੀ ਜਿਹੜੀ ਹੈ ਬਹੁਤ ਕਰਮਾਂ ਭਾਗਾਂ ਵਾਲੀ ਧਰਤੀ ਹੈ ਤੇ ਗੁਰਦੁਆਰਾ ਮੱਲਖਾੜਾ ਸਾਹਿਬ ਜਿਹੜਾ ਉੱਥੇ ਤਿਆਰ ਬਰ ਤਿਆਰ ਹੈ, ਸੁਭਾਏਮਾਨ ਹੈ ਉਹ ਪਾਵਨ ਧਰਤੀ। ਸੋ ਪੈਂਦੀ ਰੇਡ ਤੇ ਬੋਲ ਸਾਡੇ ਵੀਰ ਹਰਦਿਆਲ ਸੁੱਗਾ ਜੀ।
ਇਧਰ ਸੁਰਖੀ ਫਲਵੇੜੇ ਵਾਲੀ ਨੇ ਅੱਜ ਦੇ ਦਿਨ ਦੀ ਦੂਜੀ ਰੇਡ ਪਾਈ ਹੈ। ਉਧਰ ਦੇਖਦੇ ਹਾਂ ਕਿ ਅਜਨੌਦ ਵਾਲੀ, ਜਲੰਧਰ ਵਾਲੀ ਨੇ ਚੱਕੇ ਜਾਮ, ਚੱਕੇ ਜਾਮ ਮਨਪ੍ਰੀਤ ਨੇ ਕਰ ਦਿੱਤੇ ਨੇ। ਮਨਪ੍ਰੀਤ ਨੇ ਚੋਟੀ ਦਾ ਨੰਬਰ ਜੋੜਿਆ ਹੈ। ਅਗਲੀ ਰੇਡ ਪਾਉਣ ਲਈ ਪਵਨ, ਪਵਨ ਦਿੜਬੇ ਵਾਲੀ, ਬਠਿੰਡੇ ਜ਼ਿਲ੍ਹੇ ਦਾ ਮਾਣ ਹੁਣ ਕਬੱਡੀ ਪਾ ਰਹੀ ਹੈ। ਤਿੰਨ ਤਿਆਰ ਬਰ ਤਿਆਰ ਨੇ। ਜੋਤੀ, ਜੋਤੀ ਹੋ ਗਈ ਮੂਰੇ, ਜੰਗਪੁਰ ਵਾਲੀ ਕੰਧ ਵਾਂਗੂ, ਦੀਵਾਰ ਵਾਂਗੂ। ਦੇਖਦੇ ਹਾਂ ਕਿ ਜੱਫਾ ਲੱਗੇਗਾ ਜਾਂ ਨਹੀਂ। ਜੇ ਜੱਫਾ ਲੱਗਿਆ ਤੇ ਤਾੜੀਆਂ ਜ਼ੋਰਦਾਰ ਵੱਜਣੀਆਂ ਨੇ, ਤਾੜੀਆਂ ਜ਼ੋਰਦਾਰ।
ਹਾਏ ਨੀ ਜੰਗਪੁਰ ਵਾਲੀ, ਹਾਏ ਨੀ ਜੰਗਪੁਰ ਵਾਲੀ, ਜੰਗਪੁਰ ਵਾਲੀ ਨੇ ਕਹਿੰਦੇ ਲਾ ਕੇ ਜੱਫਾ ਬੱਲੇ ਬੱਲੇ ਕਰਾਤੀ ਹੈ। ਲਓ ਸਾਹਮਣੇ ਤੱਕ ਦੇ ਖੇਡ ਮੈਦਾਨ ਦੇ ਵਿੱਚ ਇਹ ਪੰਜਾਬ ਦੀ ਸ਼ੇਰ ਬੱਚੀ ਹੈ ਸੁੱਖੀ, ਕਹਿੰਦੇ ਫੇੜਾ ਸੰਗਰੂਰ ਜ਼ਿਲ੍ਹੇ ਨੂੰ ਮਾਣ ਹੈ ਮੁਟਿਆਰ ਦੇ ਉੱਪਰ। ਆਓ ਜਿਹਨੇ ਰੇਡ ਪਾ ਕੇ ਥਾਪੀ ਵੀ ਮਾਰੀ ਪੱਟ ਤੇ ਉਂਗਲ ਵੀ ਖੜੀ ਕੀਤੀ ਹੈ। ਦਸ ਨੰਬਰ ਕਿੱਟ ਦੇ ਵਿੱਚ ਕਾਸ਼ਕੀ ਕਲਵਾਲ ਵਾਲੀ ਆ ਗਈ ਭੈਣੇ, ਚੱਕ ਮੈਂ ਗੋ।
ਜੋਤੀ, ਜੋਤੀ, ਜੋਤੀ ਤੇ ਕਾਸ਼ੀ, ਜੋਤੀ ਤੇ ਕਾਸ਼ੀ ਕਲਾਲ ਵਾਲੀ, ਜੋਤੀ ਜੰਗਪੁਰ ਲੁਧਿਆਣੇ ਜ਼ਿਲ੍ਹੇ ਦਾ ਮਾਣ। ਦੇਖਦੇ ਹਾਂ ਕਿ ਮਿੰਟੂ ਨੰਬਰਦਾਰ ਰਾਣੀਵਾਲਾ ਦੀ ਟੀਮ ਵੱਲੋਂ ਖੇਡਦੀ ਹੈ ਤੇ ਚੋਟੀ ਚੋਟੀ ਦੇ ਜੱਫੇ ਲਾਉਂਦੀ ਹੈ। ਦੇਖਦੇ ਹਾਂ ਹੁਣ ਹਰਮਨ, ਹਰਮਨ ਨੇ ਕਹਿੰਦੇ ਵੱਧ ਕੇ ਧਾਵਾ ਬੋਲ ਦਿੱਤਾ ਹੈ। ਕਹਿੰਦੇ ਸੂਰਜ ਦਾ ਉੱਗਣਾ ਤੇ ਡੁੱਬ ਜਾਣਾ ਸੁਨੇਹਾ ਦਿੱਤਾ ਹੈ। ਸਮਾਂ ਕਦੇ ਇੱਕੋ ਜਿਹਾ ਨਹੀਂ ਰਹਿੰਦਾ, ਸਮਾਂ ਜ਼ਰੂਰ ਬਦਲਦਾ ਹੈ, ਪਰ ਆਪਾਂ ਕਾਹਲੇ ਪੈ ਜਾਂਦੇ ਆ। ਇੱਧਰ ਦੇਖਦੇ ਹਾਂ ਕਿ ਪਾਇਆ ਲੱਤ ਨੂੰ ਵਲੇਵਾ, ਮਾਰੀ ਕੈਂਚੀ, ਉੜਦੀ ਮਾਂ ਮਿੱਟੀ ਦੀ ਧੂੜ, ਹੰਡੇ ਦੂਰ, ਤੀਹ ਸਕਿੰਟ ਬੀਤਦਾ ਸਮਾਂ, ਜੱਫਾ ਲੱਗੇਗਾ ਜੇ ਨਹੀਂ, ਗੱਲ ਸਮੇਂ ਤੇ ਸਮੇਂ ਤੇ ਮੁੱਕ ਜਾਣੀ ਹੈ, ਗੱਲ ਸਮੇਂ ਤੇ ਮੁੱਕ ਜਾਣੀ ਹੈ। ਨੰਬਰ ਚੋਟੀ ਦਾ ਕਹਿੰਦੇ ਅਜਨੌਦ ਦੀ ਟੀਮ ਦੇ ਹਿੱਸੇ ਜਾ ਜੁੜਿਆ।
ਲਓ ਪਵਨ ਖੇਡ ਮੈਦਾਨ 'ਚ ਦੜਬੇ ਵਾਲੀ ਫੇਰ ਰੇਡ ਪਾਉਣ ਨੂੰ ਵਾਧੀ ਹੋਈ ਹੈ। ਜਾਂਗਪੁਰ ਵਾਲੀ ਜਿਹੜੇ ਵੀ ਮੇਲੇ ਤੇ ਗਈ ਆ, ਇਹਨੇ ਕਈਆਂ ਨੂੰ ਘਰ ਨੂੰ ਤੋਰਿਆ ਹੈ। ਅੱਧੀਆਂ ਕੁ ਤਾਂ ਟੀਮਾਂ ਇਹ ਕਹਿ ਦੇਣੀਆਂ, ਹਾਏ ਨੀ ਜਾਂਗਪੁਰ ਵਾਲੀ, ਹਾਏ ਨੀ ਜਾਂਗਪੁਰ ਵਾਲੀ। ਅੱਜ ਕਹਿੰਦੇ ਮਿੰਟੂ ਨੰਬਰਦਾਰ ਰਾਣੀ ਬਲਾ ਕੈਨੇਡਾ ਵਾਲੇ ਭਰਾ ਨੇ ਕਹਿੰਦੇ ਆਹ ਦੋ ਥਾਵਾਂ ਦੀ ਜ਼ਿੰਮੇਵਾਰੀ ਸਾਂਭੀ ਹੈ। ਇੱਕ ਸੋਲ ਦੀ ਧਰਤੀ ਦੇ ਕਬੱਡੀ ਦਾ ਮੈਚ, ਇੱਕ ਅੱਜ ਕਹਿੰਦੇ ਮੱਲਮੋਰੀ ਦੀ ਧਰਤੀ। ਆਹ ਭਰਾ ਜਿਹਦੇ ਨਾਲ ਖੜਦਾ ਦਿਲੋਂ ਖੜਦਾ, ਜਿਹਦੇ ਨਾਲ ਖੜਦਾ ਦਿਲੋਂ ਖੜਦਾ। ਨਵੇਂ ਪਿੰਡੀਆ ਰਵੀ ਕਹਿੰਦਾ ਕਿ ਪੁਆਇੰਟ ਜਾਫੀ ਦੇ ਸੇ। ਉਧਰ ਦਸ ਨੰਬਰ ਕਿੱਟ ਦੇ ਵਿੱਚ ਕਾਸ਼ ਕੀ ਕਹਿੰਦੇ ਕਲਾਲ ਵਾਲਾ ਪਿੰਡ ਹੈ, ਟੱਕਰ ਕਿਹਦੇ ਨਾਲ ਹੈ? ਆਓ ਜਾਂਗਪੁਰ ਵਾਲੀ ਦੇ ਨਾਲ। ਪਰ ਪੱਪੂ ਕੋਚ ਕਹਿੰਦਾ ਵੀ ਪੁਆਇੰਟ ਧਾਵੀ ਦਾ, ਅਗਲੀ ਰੇਡ ਤੇ ਛੋਟੀ ਪੈਣ।
ਸੁੱਖੀ ਸੁੱਖੀ ਨੇ ਕਹਿੰਦੇ ਵੱਧ ਕੇ ਧਾਵਾ ਬੋਲ ਦਿੱਤਾ ਹੈ। ਕਹਿੰਦੇ ਭੀੜ ਵਿੱਚੋਂ ਨਿਕਲ ਕੇ ਪਛਾਣ ਬਣਾਉਣੀ ਔਖੀ ਹੈ, ਉਂਝ ਗੱਲੀ ਬਾਤੀ ਤਾਂ ਮੰਨ ਲਿਆ ਦੁਨੀਆ ਜਿੱਤਣੀ ਸੌਖੀ ਹੈ। ਬੈਠ ਮੋੜਾਂ ਤੇ ਕਈ ਦਿੰਦੇ ਦੋਸ਼ ਆਪਣੀਆਂ ਤਕਦੀਰਾਂ ਨੂੰ, ਮਿਹਨਤ ਬਦਲੇ ਮੰਨ ਲਿਆ ਮੱਥੇ ਦੀਆਂ ਲਕੀਰਾਂ ਨੂੰ। ਮਨਪ੍ਰੀਤ ਮਨਪ੍ਰੀਤ ਸੁੱਖੀ, ਦੇਖਦੇ ਹਾਂ ਕਿ ਨੰਬਰ ਸੁੱਖੀ ਨੇ ਜੋੜ ਦਿੱਤਾ ਹੈ। ਕਹਿੰਦੇ ਜਿਹੜੇ ਮਿਹਨਤ ਕਰਦੇ ਨੇ ਉਹਨਾਂ ਦੀ ਮੱਥੇ ਦੀ ਲਕੀਰ ਇੱਕ ਨਾ ਇੱਕ ਦਿਨ ਜ਼ਰੂਰ ਬਦਲਦੀ ਹੈ। ਇੱਧਰ ਪਵਨ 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 ਦਿੜਬੇ ਵਾਲੀ, ਦੇਖਦੇ ਹਾਂ ਜੋਤੀ ਦੇ ਨਾਲ, ਜੋਤੀ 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 ਜਾਂਗਪੁਰ ਵਾਲੀ। ਹੁਣ ਦੇਖਦੇ ਹਾਂ ਦੀਵਾਰ ਵਾਂਗੂ ਟੱਕਰ ਹੁਣ ਹੁਣ ਬਰਾਬਰ ਦੀ ਟੱਕਰ, ਹੁਣ ਬਰਾਬਰ ਦੀ ਟੱਕਰ, ਹੁਣ ਬਰਾਬਰ ਦੀ। ਤਾੜੀਆਂ ਜ਼ੋਰਦਾਰ ਮਾਰ ਦਿਓ, ਮੇਰੀਆਂ ਭੈਣਾਂ ਵੀ ਬੈਠੀਆਂ।
ਕਿੱਥੇ ਬਰੋਬਰ ਦੀ ਟੱਕਰ ਆ, ਕਿੱਥੇ ਨਾੜ ਯਾਰਾਂ, ਕਿੱਥੇ ਪੱਚੀ ਯਾਰਾਂ। ਇਹਨੂੰ ਤਾਂ ਹਵਾ ਵੀ ਪੁੱਛ ਕੇ ਲੰਘਦੀ ਐ। ਜਦੋਂ ਬਾਹਾਂ ਖਿਲਾਰਦੀ ਆ ਪੰਦਰਾਂ ਫੁੱਟ ਦੇ ਵਿੱਚ ਤੇ ਬਾਹਾਂ ਹੀ ਜਾਂਦੀਆਂ। ਭਰਾ ਤੱਕ ਦੇ ਖੇਡ ਮੈਦਾਨ ਦੇ ਵਿੱਚ ਉਹ ਹਰਮਨ ਰੇਡ ਪਾਉਣ ਨੂੰ ਵਾਧੀ ਹੋਈ ਐ। ਹਰਮਨ ਦੀ ਰੇਡ ਤੇ ਸੁਮਨ ਕਹਿੰਦੇ ਟਰਾਈਆਂ ਰਈਏ ਵਾਲੀ ਕਰਦੀ ਐ। ਪੁਆਇੰਟ ਕਹਿੰਦੇ ਧਾਵੀ ਰੇਸੇ ਜੁੜਦਾ ਹੋਇਆ। ਤੱਕ ਦੇ ਖੇਡ ਮੈਦਾਨ 'ਚ ਦਸ ਨੰਬਰ ਕਿੱਟ ਦੇ ਵਿੱਚ ਕਾਸ਼ ਕੀ ਕਹਿੰਦੇ ਕਲਾਲ ਵਾਲਾ ਪਿੰਡ, ਕਲਾਲ ਵਾਲਾ ਪਿੰਡ ਪੰਜਾਬ ਦੀ ਸ਼ੇਰ ਬੱਚੀ ਨੇ ਮਸ਼ਹੂਰ ਕੀਤਾ। ਚਾਰ ਤਿਆਰ ਨੇ ਕਿ ਤੂੰ ਚਿੱਤ ਨਾ ਡਲਾਵੀਂ ਬਾਬਲਾ, ਪੁੱਤ ਬਣ ਕੇ ਕਮਾਊ ਘਰ ਤੇਰੇ। ਤੂੰ ਚਿੱਤ ਕਿਉਂ ਡਲਾਉਣਾ ਬਾਬਲਾ, ਪੁੱਤ ਬਣ ਕੇ ਕਮਾਊ ਘਰ ਤੇਰੇ।
ਤੂੰ ਚਿੱਤ ਕਿਉਂ ਡੁਲਾਉਣਾ ਬਾਬਲਾ। ਇੱਧਰ ਦੇਖਦੇ ਹਾਂ ਕਿ ਹੁਣ ਕਬੱਡੀ ਫੇਰ ਪੈ ਗਈ ਹੈ। ਚਾਰ ਤਿਆਰ ਬਰ ਤਿਆਰ ਨੇ, ਸੁੱਖੀ ਨੇ ਕਬੱਡੀ ਪਾ ਦਿੱਤੀ ਹੈ। ਚਾਰ ਤਿਆਰ ਬਰ ਤਿਆਰ, ਦੇਖਦੇ ਹਾਂ ਟੱਕਰ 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 ਰਹੀ ਹੈ ਵਾਲੀ ਦੇ ਨਾਲ। ਹਾਇਓ ਮੇਰੇ ਰੱਬਾ, ਦੇਖਦੇ ਹਾਂ ਹੁਣ ਰਸਤਾ ਕਿਵੇਂ ਬਣਾਉਂਦੀ ਹੈ। ਬੱਲੇ, ਤਾੜੀਆਂ ਜ਼ੋਰਦਾਰ ਮਾਰ ਦਿਓ, ਜ਼ੋਰ ਬੜਾ ਲੱਗਦਾ ਹੈ।
ਓ ਮਾਰੋ ਜੇ ਨਜ਼ਾਰਾ ਆਉਂਦਾ ਤਾਂ ਤਾੜੀਆਂ ਬਾਰੇ ਕੀ ਖਿਆਲ ਆ?
ਉਧਰ ਬਹੁਤ ਵੱਡਾ ਧੰਨਵਾਦ ਬਾਬਾ ਰਾਮ ਸਿੰਘ ਜੀ ਰੈਸ਼ੀਆਣਾ, ਰਾਜਾ ਸਰਪੰਚ ਜੀ ਸਤਿੰਦਰਪਾਲ ਸਿੰਘ ਜੀ ਚੇਅਰਮੈਨ, ਤਰਸੇਮ ਸਿੰਘ ਜੀ, ਹਰਪਾਲ ਸਿੰਘ ਜੀ ਮੈਂਬਰ। ਬਹੁਤ ਵੱਡਾ ਸਤਿਕਾਰ। ਪਵਨ ਦਿੜਬੇ ਵਾਲੀ ਉਂਗਲ ਖੜੀ ਹੈ।
ਉਧਰ ਗੱਲਾ ਵੀਰ ਕਹਿੰਦਾ ਵੀ ਦਿੜਬੇ ਵਾਲੀ ਪਵਨ ਦੀਆਂ ਤਿੰਨ ਰੇਡਾਂ ਪੰਜ ਸੌ ਦੀਆਂ ਤੇ ਸੁੱਖੀ ਫਲੇਡੇ ਸੰਗਰੂਰ ਵਾਲੇ ਦੀਆਂ ਵੀ ਤਿੰਨ ਰੇਡਾਂ ਪੰਜ ਸੌ ਦੀਆਂ, ਪੰਜ ਪੰਜ ਸੌ ਦੀਆਂ ਤਿੰਨ ਰੇਡਾਂ, ਤਾੜੀਆਂ ਮਾਰ ਦੋ। ਉਧਰ ਭਰਾ ਕਹਿੰਦਾ ਮੈਂ ਤਿੰਨ ਸੌ ਡੰਡ ਮਾਰੇ ਆ, ਇਹਦਾ ਵੀ ਮਾਨ ਸਨਮਾਨ ਸਾਰੇ ਜਾਣੇ ਕਰਿਓ। ਬਾਈ ਜੀ ਥੋੜਾ ਸਾਈਡ ਤੇ। ਜੋਤੀ ਪੰਜ ਸੌ ਲੱਗ ਗਿਆ, ਹਾਉ ਪੰਜ ਸੌ ਲੱਗ ਗਿਆ ਜਾਂਗਪੁਰ ਵਾਲੀਏ ਪਵਨ ਤੇ ਸੁੱਖੀ ਪੰਜ ਸੌ ਤੇਰੀਆਂ ਰੇਡਾਂ ਦੇ। ਜੇ ਜੱਫਾ ਲੱਗ ਗਿਆ ਜਾਫੀ ਦਾ ਨਹੀਂ ਤੇ ਰੇਡਰ ਦੇ। ਆਓ ਰੇਡ ਤੇ ਛੋਟੀ ਭੈਣ ਗੱਲ ਕਰਦੀ।
ਕਾਸ਼ੀ ਕਾਸ਼ੀ ਕਲਾਲ ਵਾਲੀ, ਉਧਰ ਜੋਤੀ, ਜੋਤੀ ਗੁੱਟ ਤੋਂ ਫੜ ਕੇ ਮਨਾਉਂਦੀ, ਜੋਤੀ ਗੁੱਟ ਤੋਂ ਫੜ ਕੇ। ਦੇਖਦੇ ਹਾਂ ਕਿ ਹੁਣ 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 ਮੁਕਾਬਲਾ, ਹੁਣ ਮੁਕਾਬਲਾ। ਕਾਸ਼ੀ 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 ਕਾਸ਼ੀ, ਜੋਤੀ ਕਿੱਥੇ ਜਾਣ ਦਿੰਦੀ? ਜੋਤੀ ਜੋਤੀ ਜਾਣ ਕੜਿੱਕੇ 'ਚ ਫਸ ਗਈ। ਦੇਖਦੇ ਹਾਂ ਕਿ ਹੁਣ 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 ਨੰਬਰ ਬੱਲੇ ਜੋਤੀ ਦਾ ਜੋੜ ਗਈ।
ਹਰਪ੍ਰੀਤ ਚੰਦਰਾ ਹੂਟਰ ਵੀ ਨਹੀਂ ਵੱਜਦਾ, ਚੰਦਰਾ ਹੂਟਰ ਵੀ ਨਹੀਂ ਵੱਜਦਾ। ਓਏ ਆ ਪੰਜ ਸੌ ਤੁਰਿਆ ਫਿਰਦਾ, ਇਹ ਪੰਜ ਸੌ ਤੁਰਿਆ ਫਿਰਦਾ ਰੀਤੂ ਸੁਮਨਾ ਪੰਜ ਸੌ ਤੁਰਿਆ ਫਿਰਦਾ।
ਸੁੱਖੀ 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 ਜੇ ਰੇਡ ਪਾ ਗਈ ਤੇ ਪੰਜ ਸੌ ਮਿਲ ਜਾਣਾ, ਜੇ ਜੱਫਾ ਲੱਗ ਗਿਆ ਜਾਫੀ ਨੂੰ। ਟੱਕਰ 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 ਰਹੀ ਹੈ ਵਾਲੀ ਦੇ ਨਾਲ। ਬੱਲੇ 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 ਬੱਲੇ।
ਹਾਏ ਓ ਮੇਰੇ ਰੱਬਾ, ਹਾਏ ਓ ਮੇਰੇ ਰੱਬਾ, ਜਾਂਗਪੁਰ ਵਾਲੀਏ ਪੰਜ ਸੌ ਆ ਗਿਆ। ਹੋ ਬਿੱਲਾ ਭਰਾ ਕਹਿੰਦਾ ਪੰਜ ਸੌ ਦੇਣਾ ਜੇ ਤਿੰਨ ਰੇਡਾਂ ਦੇ ਜੱਫਾ ਲੱਗ ਗਿਆ। ਪੰਜ ਸੌ, ਪੰਜ ਸੌ ਜਾਂਗਪੁਰ ਵਾਲੀ, ਜਾਂਗਪੁਰ ਵਾਲੀ, ਹਾਏ ਜਾਂਗਪੁਰ ਵਾਲੀ, ਹਾਏ ਨੀ ਜਾਂਗਪੁਰ ਵਾਲੀ, ਹਾਏ ਨੀ ਜੋਤੀ ਦੜਬੇ ਵਾਲੀਏ ਭੱਜ ਲਾ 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 ਭੱਜ ਲਾ। ਪਿੱਛੇ ਵੇਂਦੀ ਵੀ ਮਗਰ ਰਾਤ ਨਹੀਂ ਗਈ, ਪਿੱਛੇ ਵੇਂਦੀ ਮਗਰ ਰਾਤ ਨਹੀਂ ਗਈ। ਤੇਰੇ ਵੱਸ ਦੀ ਗੱਲ ਨਹੀਂ ਪਵਨ, ਜਦੋਂ ਜਾਂਗਪੁਰ ਵਾਲੀ ਅੱਗੇ ਹੋਵੇ ਚੰਦਰੇ ਹੰਦੇ ਵੀ ਚਾਰ ਚਾਹੀਦੇ ਆ, ਹੰਦੇ ਵੀ ਚਾਰ ਚਾਹੀਦੇ ਆ। ਬਾਈਕ ਤੇ ਛੋਟੀ ਭੈਣ ਹਰਪ੍ਰੀਤ ਕੌਰ।
ਹਰਮਨ ਕੋਟ ਸ਼ਮੀਰ, ਹਰਮਨ ਕੋਟ ਸ਼ਮੀਰ। ਉਧਰ ਦੇਖਦੇ ਹਾਂ ਕਿ ਸੁਮਨ ਰਈਆ, ਰਈਆ ਰਈਆ ਰਈਆ, ਸੁਮਨ ਰਈਆ ਤੇ ਹਰਮਨ ਕੋਟ ਸ਼ਮੀਰ, ਟੱਕਰ ਦੋਨਾਂ ਦੇ ਦਰਮਿਆਨ। ਗੁੱਟ ਤੋਂ ਫੜ ਕੇ ਕੈਂਚੀ ਮਾਰੇ ਪ੍ਰੇਮ ਝਨੇਰਾ ਦਾ। ਖੇਡ ਕਬੱਡੀ ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ, ਸ਼ੇਰਾਂ ਦੀ ਖੇਡ, ਸ਼ੇਰਨੀਆਂ ਦੀ ਖੇਡ। ਹੂਟਰ ਮਸਾਂ ਹੀ ਵੱਜਿਆ, ਹੂਟਰ ਚੰਦਰਾ ਵੱਜਦਾ ਨਹੀਂ ਜਦੋਂ ਜੱਫਾ ਲੱਗ ਜਾਂਦਾ ਹੈ, ਮਸਾਂ ਹੀ ਵੱਜਿਆ। ਇੱਧਰ ਕਾਸ਼ੀ ਕਲਾਲ ਵਾਲੀ, ਹੁਣ ਟੱਕਰ, ਹੁਣ ਟੱਕਰ ਬਰਾਬਰ ਦੀ, ਹੁਣ ਤਾਂ ਬਰਾਬਰ ਦੀ ਟੱਕਰ ਹੈ, ਹੁਣ ਬਰਾਬਰ ਦੀ ਟੱਕਰ ਹੈ ਦੋਨਾਂ ਦੇ ਦਰਮਿਆਨ ਚੱਲਦਾ ਪਿਆ ਸੰਘਰਸ਼, ਸਟਰਗਲ, ਚਾਹੇ ਕਬੱਡੀ ਹੈ ਚਾਹੇ ਜ਼ਿੰਦਗੀ ਹੈ, ਸੰਘਰਸ਼ ਸੰਘਰਸ਼ ਕਰਨਾ ਪੈਂਦਾ ਹੈ। ਦੇਖਦੇ ਹਾਂ ਕਿ ਹੁਣ ਨੰਬਰ ਹੁਣ ਨੰਬਰ ਕਿਹੜੀ ਜੋੜੇਗੀ। ਕਹਿੰਦੇ ਜਦੋਂ ਲੱਕ ਫੜਿਆ ਜਾਵੇ ਫੇਰ ਨੜਿਨਵੇਂ ਪਰਸੈਂਟ।
ਧੀਆਂ ਤੇ ਧਰੇਕਾ ਰੌਣਕ ਹੁੰਦੀਆਂ ਵਿਹੜੇ ਦੀ, ਖੁਸ਼ੀ ਹਮੇਸ਼ਾ ਮੰਗਦੀਆਂ ਨੇ ਬਾਬਲ ਦੇ ਖੇੜੇ ਦੀ। ਉਹ ਮੱਲ ਮੋਰੀ ਵਾਲਿਓ ਲਾ ਲੋ ਨੋਟਾਂ ਨੂੰ ਹਵਾ, ਉਹ ਧੀਆਂ ਖੇਡਦੀਆਂ, ਲਾ ਲੋ ਨੋਟਾਂ ਨੂੰ ਹਵਾ, ਲਾ ਲੋ ਨੋਟਾਂ ਨੂੰ ਹਵਾ। ਆਓ ਜਾਂਦੀ ਕਹਿੰਦੇ ਫਲੇਟੇ ਵਾਲੀ ਪੰਜ ਸੌ ਦੀ ਦੂਜੀ ਰੇਡ, ਆ ਵੀ ਪੰਜ ਸੌ ਦੀ ਦੂਜੀ ਚੱਲੀ ਐ, ਆ ਵੀ ਪੰਜ ਸੌ ਦੀ ਦੂਜੀ ਚੱਲੀ ਐ। ਆਓ ਦੜਬੇ ਵਾਲੀ ਤੇ ਅੱਗੇ ਜਾਂਗਪੁਰ ਵਾਲੀ ਵੇਂਦੀ ਐ, ਹੱਸਦੀ ਐ। ਅੱਜ ਮਿੰਟੂ ਨੰਬਰਦਾਰ ਭਰਾ ਰਾਣੀ ਵਾਲਾ ਕੈਨੇਡਾ ਵਾਲਾ ਵੇਂਦਾ ਹੋਣਾ, ਲੱਕੀ ਡਰਾਈਵਰ ਸਕੂਲ ਸਰੀ ਕੈਨੇਡਾ ਵਾਲਾ ਤੱਕਦਾ ਹੋਣਾ ਵੀ ਜਾਂਗਪੁਰ ਵਾਲੀ ਬੱਲ ਮੋਰੀ ਪੁੱਜੀ ਹੋਈ ਐ। ਆਓ ਜਾਂਗਪੁਰ ਵਾਲੀ ਬੱਲ ਮੋਰੀ ਪੁੱਜੀ ਹੋਈ ਐ। ਹਾਏ ਮੇਰੇ ਰੱਬਾ, ਹੰਦੇ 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 ਹੰਦੇ। ਪੁਆਇੰਟ ਧਾਵੀ ਦਾ ਇੱਕ ਬਾਕੀ ਰਹਿ ਗਈ ਐ। ਸੁੱਖੀ ਸਾਂਦੀ ਪੈ ਜੇ ਦੜਬੇ ਵਾਲੀਏ, ਮਾਤਾ ਕਹਿੰਦਾ ਇੱਕ ਬਾਕੀ ਸੁੱਖੀ ਸਾਂਦੀ ਪੈ ਜੇ, ਪੰਜ ਸੌ ਵਾਲੀ ਸੁੱਖੀ ਸਾਂਦੀ ਪੈ ਜੇ। ਹਰਪ੍ਰੀਤ ਕੌਣ
ਕਹਿੰਦੇ ਸੁੱਖੀ ਸੁੱਖੀ ਫਲਵੇੜੇ ਵਾਲੀ, ਕਹਿੰਦੇ ਪੋਹ ਮਾਘ ਦੀਆਂ ਠੰਡਾਂ ਤੇ ਮਾਰ ਉਸਤਾਦਾਂ ਦੀ, ਜੇਠ ਹਾੜ ਦੀ ਧੁੱਪ ਵੀ ਕਹਿੰਦੇ ਜਰਨੀ ਪੈਂਦੀ ਐ। ਪਾਊਡਰ ਕਰੀਮਾਂ ਨਾਲ ਤਾਂ ਚਿਹਰੇ ਚਮਕਦੇ ਨੇ, ਨਾ ਚਮਕਾਉਣ ਲਈ ਮਾਲਿਆ ਮਿਹਨਤ ਕਰਨੀ ਪੈਂਦੀ ਐ। ਮਿਹਨਤ ਦੇਖਦੇ ਹਾਂ ਕਿ ਹੁਣ ਕਿੰਨੇ ਕਿੰਨੀ ਲਾਈ ਐ। ਸੁੱਖੀ ਲਾ ਲਾ ਮਾਰਦੀ ਐ, ਸੁੱਖੀ ਨੰਬਰ ਚੋਟੀ ਦਾ ਜੋੜ ਗਈ ਐ।
ਮੈਨੂੰ ਲੱਗਦਾ ਤਿੰਨ ਹੋ ਗਈਆਂ ਸੁੱਖੀ ਫਲਵੇੜੇ ਵਾਲੀਏ, ਹੋ ਗਈਆਂ ਤਿੰਨ। ਉਹਨੇ ਧਿਆਇਆ ਰੱਬ ਨੂੰ, ਕਹਿੰਦੀ ਸੁੱਖੀ ਸਾਂਦੀ ਪੈ ਗਈਆਂ ਸੁੱਕਿਆ ਤਿੰਨ। ਬਿੱਲਿਆ ਦੇ ਦਈਏ ਸੁੱਖੀ ਨੂੰ ਪੰਜ ਸੌ, ਆਓ ਪੁੱਜਦਾ ਕਰ ਦਈਏ ਸੁੱਖੀ ਤੱਕ ਪੰਜ ਸੌ। ਮੈਂ ਬੇਨਤੀ ਕਰਦਾ ਹੋਰ ਵੀ ਵੀਰਾਂ ਨੂੰ, ਨੱਚਣਾ ਦਾ ਹੁਣ ਨੱਚ ਲਾ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਆ ਲਾ ਲਓ ਪੰਜ ਪੰਜ ਸੌ, ਲਾ ਲਓ ਹਜ਼ਾਰ ਹਜ਼ਾਰ। ਆਹ ਰੇਡਾਂ ਪੈਂਦੀਆਂ, ਜੱਫੇ ਲੱਗਦੇ, ਰੇਡਾਂ ਪੈਂਦੀਆਂ, ਜੱਫੇ ਲੱਗਦੇ। ਆਇਓ ਮੇਰੇ ਰੱਬਾ, ਹਾਇਓ ਮੇਰੇ ਰੱਬਾ, ਚੰਦਰਾ ਹੂਟਰ ਬੜੀ ਵੱਜਦਾ, ਚੰਦਰਾ ਹੂਟਰ ਬੜੀ ਵੱਜਦਾ। ਜੇ ਤਿੰਨ ਜੱਫੇ ਲਗਾਤਾਰ ਜਾਂਗਪੁਰ ਵਾਲੀ ਲਾਵੇਗੀ, ਬਿੱਲਾ ਭਰਾ ਕਹਿੰਦਾ ਪੰਜ ਸੌ ਦੇ ਤਿੰਨ, ਸਵਿੰਦਰ ਫੌਜੀ ਕਹਿੰਦਾ ਵੀ ਪੰਜ ਸੌ ਦੇ ਤਿੰਨ। ਜੇ ਜਾਂਗਪੁਰ ਵਾਲੀ ਜੋਤੀ ਲਗਾਤਾਰ ਤਿੰਨ ਜੱਫੇ ਲਾਵੇਗੀ, ਪੰਜ ਸੌ ਦੇ ਤਿੰਨ ਹੋਣਗੇ। ਜੇ ਕਿਤੇ ਇੱਕ ਪਵਨ ਨੂੰ ਵਿੱਚ ਲਾ ਗਈ ਉਹ ਦੋ ਬਾਅਦ ਚ, ਫੇਰ ਇੱਕ ਹਜ਼ਾਰ ਮਿਲ ਜਾਣਾ, ਇੱਕ ਹਜ਼ਾਰ ਮਿਲ ਜਾਣਾ। ਪਵਨ ਤੇਰੀ ਲਾਟ ਲਾਟ ਸੁੱਖੀ ਸਾਂਦੀ, ਆ ਜਾ ਘਰੇ ਭੈਣੇ। ਅੱਗੇ ਜਾਂਗਪੁਰ ਵਾਲੀ ਆ, ਅੱਗੇ ਜਾਂਗਪੁਰ ਵਾਲੀ ਆ, ਅੱਗੇ ਜੋਤੀ ਆ, ਅੱਗੇ ਜਾਂਗਪੁਰ ਵਾਲੀ ਆ। ਆਇਓ ਮੇਰਾ ਰੱਬਾ, ਇੱਕ ਹੋ ਗਿਆ ਆ ਪੰਜ ਸੌ ਦਾ ਬਣ ਗਿਆ ਬਿੱਲਿਆ ਤੇਰੇ ਵੱਲ। ਦੋ ਬਾਅਦ ਚ ਫੌਜੀ ਸਾਹਿਬ ਨਾਲ ਹਿਸਾਬ ਕਰਦੇ ਆ।
ਜਾਂਗਪੁਰ ਵਾਲੀਏ ਇਕੱਠਾ ਹੀ ਕਰ ਲਈਏ ਹਿਸਾਬ, ਦੋ ਲਾ ਦੇਣੇ ਮੈਨੂੰ ਲੱਗਦਾ ਤੂੰ ਇਕੱਠਾ ਹੀ ਇੱਕ ਹਜ਼ਾਰ ਕਰ ਲਈਏ। ਆਹ ਸੁੱਖੀ ਦਾ ਪੰਜ ਸੌ ਪੁੱਛਦਾ ਕਰਨਾ ਆਪਾਂ।
ਸੁੱਖੀ ਨੇ ਕਹਿੰਦੇ ਹੁਣ ਵੱਧ ਕੇ ਧਾਵਾ ਬੋਲ ਦਿੱਤਾ ਹੈ। ਚਾਰ ਤਿਆਰ ਬਰ ਤਿਆਰ ਨੇ, ਦੇਖਦੇ ਹਾਂ ਕਿ ਹੁਣ ਹੁਣ ਜੱਫਾ ਕਿਹੜੀ ਲਾ ਕੇ ਬੱਲੇ ਬੱਲੇ ਕਰਵਾਏਗੀ। ਹੁਣ ਜੱਫਾ, ਹੁਣ ਜੱਫਾ, ਰਈਏ ਵਾਲੀ, ਰਈਏ ਵਾਲੀ, ਰਈਏ ਵਾਲੀ, ਸੁੱਖੀ ਟੱਕਰ ਟੱਕਰ, ਬੱਲੇ। ਨੰਬਰ ਸੁੱਖੀ ਨੇ ਜੋੜ ਦਿੱਤਾ ਹੈ, ਨੰਬਰ ਸੁੱਖੀ ਨੇ ਜੋੜ ਦਿੱਤਾ ਹੈ।
ਇੱਕ ਗੱਲ ਪੱਕੀ ਆ ਰਡਾਲਾ ਸਾਹਿਬ, ਜਿਹੜੇ ਘਰੇ ਕਬੱਡੀ ਵਾਲੀ ਕੁੜੀ ਵਿਆਹੀ ਜਾਂਦੀ, ਸੱਸ ਸੋਚ ਸਮਝ ਕੇ ਹੀ ਗੱਲ ਕਰਦੀ ਹੈ। ਸੱਸ ਬਾਹਲਾ ਸੋਚ ਸਮਝ ਕੇ ਗੱਲ ਕਰਦੀ ਨਹੀਂ, ਕੋਈ ਪਤਾ ਨਹੀਂ ਕਿਹੜੇ ਵੇਲੇ ਧੌਣ ਤੇ ਗੋਡਾ ਰੱਖ ਲੈਣਾ, ਕੋਈ ਪਤਾ ਨਹੀਂ ਕਿਹੜੇ ਵੇਲੇ ਧੌਣ ਤੇ ਗੋਡਾ ਰੱਖ ਲੈਣਾ। ਆਓ ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ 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 ਟੱਕਰ। ਸਿੰਮੂ ਜਿੰਨੇ ਜੱਫੇ ਲਾਵੇਗੀ, ਓਂਕਾਰ ਸਿੰਘ ਫੌਜੀ ਕਹਿੰਦਾ ਵੀ ਹਰ ਜੱਫਾ ਦੋ ਸੌ ਦਾ ਹੋਵੇਗਾ। ਆਓ ਤੱਕ ਦੇ ਖੇਡ ਮੈਦਾਨ 'ਚ ਸਿਰੇ ਦੀ ਟੱਕਰ ਹੈ, ਸਿਰੇ ਦੀ ਟੱਕਰ ਹੈ। ਬਿੱਲਾ ਭਾਜੀ ਪੰਜ ਸੌ ਹੋਰ ਦੇ ਦਿਓ, ਸੁੱਖੀ ਦਾ ਵੀ ਪੰਜ ਸੌ ਹੈ। ਉਹਦੀਆਂ ਤਿੰਨ ਰੇਡਾਂ ਹੋ ਗਈਆਂ। ਸਾਊਂਡ ਵਾਲੇ ਭਰਾ ਨੂੰ ਬੇਨਤੀ ਯਾਰ, ਚੀਕਾਂ ਚੂਕਾਂ ਜੀਆਂ ਬੰਦ ਕਰ, ਬਹੁਤ ਪਿਆਰੀ ਸਾਊਂਡ ਹੈ। ਲਓ ਤੱਕ ਦੇ ਖੇਡ ਮੈਦਾਨ ਦੇ ਵਿੱਚ ਇਹ ਦੜਬੇ ਵਾਲੀ ਆ ਗਈ ਹਰਪ੍ਰੀਤ ਚੱਕ ਮੈਗੋ। ਹੇ ਹਾਏ ਮੇਰਾ ਰੱਬਾ, ਹਾਏ ਮੇਰਾ ਰੱਬਾ, ਜਾਂਗਪੁਰ ਵਾਲੀ, ਜਾਂਗਪੁਰ ਵਾਲੀ, ਜੋਤੀ ਜੋਤੀ ਜੋਤੀ, ਲਗਾਤਾਰ ਦੂਜਾ, ਲਗਾਤਾਰ ਦੂਜਾ, ਇੱਕ ਬਾਕੀ ਰਹਿ ਗਿਆ। ਇਹ ਦਿੜਬੇ ਵਾਲੀਏ ਚੰਦਰਾ ਪੰਜ ਸੌ ਪੁਆੜੇ ਪਾਉਂਦਾ ਈ, ਇਹ ਚੰਦਰਾ ਪੰਜ ਸੌ ਪੁਆੜੇ ਪਾਉਂਦਾ ਈ। ਆਹ ਸੁੱਖੀ ਦਾ ਪੰਜ ਸੌ ਹੈ।
ਸੁੱਖੀ ਨੇ ਕਹਿੰਦੇ ਫਿਰ ਤੋਂ ਕਬੱਡੀ ਪਾ ਦਿੱਤੀ ਹੈ। ਉਧਰ ਜੋਤੀ ਨੇ ਲਗਾਤਾਰ ਜੱਫਿਆਂ ਦੀ ਝੜੀ। ਇੱਧਰ ਦੇਖਦੇ ਆ ਸੁੱਖੀ ਮਿੰਟੂ ਨੰਬਰਦਾਰ ਰਾਣੀ ਬਲਾ ਕੈਨੇਡਾ ਵਾਲੇ ਵੀਰ ਦਾ ਵੱਡਾ ਧੰਨਵਾਦ। ਦੇਖਦੇ ਆ ਹੁਣ ਜੱਫਾ, ਹੁਣ ਜੱਫਾ ਲੱਗੇਗਾ ਜਾਂ ਨਹੀਂ। ਨੰਬਰ ਸੁੱਖੀ ਜੋੜ ਗਈ ਆਪਣੀ ਟੀਮ ਦੇ ਹਿੱਸੇ। ਅੱਜ ਦੇ ਦਿਨ ਦਾ ਬਹੁਤ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ, ਲੜਕੀਆਂ ਦਾ ਸ਼ੋਅ ਮੈਚ ਖੇਡਿਆ ਜਾ ਰਿਹਾ ਹੈ। ਕਾਸ਼ੀ ਕਲਾਲ ਵਾਲੀ ਨੇ ਕਹਿੰਦੇ ਵੱਧ ਕੇ ਧਾਵਾ ਬੋਲ ਦਿੱਤਾ ਹੈ। ਤਿੰਨ ਤਿਆਰ ਬਰ ਤਿਆਰ ਨੇ। ਹੁਣ ਦੇਖਦੇ ਆ ਟੱਕਰ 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 ਟੱਕਰ, ਕਾਸ਼ੀ ਨੂੰ ਦੇਖਦੇ ਆ ਕਿ ਹੁਣ ਜੱਫਾ ਲੱਗੇਗਾ ਜਾਂ ਨਹੀਂ। ਉਧਰ ਦੇਖਦੇ ਆ ਕਿ ਨੰਬਰ ਕਿਹਦੇ ਹਿੱਸੇ ਜਾ ਜੁੜੇਗਾ। ਇਹ ਗੱਲ ਸਮੇਂ ਤੇ ਜੱਦੋ ਜਹਿਦ ਚੱਲਦਾ ਪਿਆ ਸਟਰਗਲ। ਤਾੜੀਆਂ ਜ਼ੋਰਦਾਰ ਮਾਰ ਦਿਓ, ਜ਼ੋਰ ਬੜਾ ਲੱਗਦਾ ਹੈ, ਕਬੱਡੀ ਖੇਡਣੀ ਬਹੁਤ ਔਖੀ ਹੈ। ਥਾਪੀ ਮਾਰੀ ਹੈ, ਕਹਿੰਦੇ ਤਾੜੀਆਂ ਮਾਰ ਕੇ ਹੌਸਲਾ ਦਿਆ ਕਰੋ। ਕਹਿੰਦੇ ਜਿੱਥੇ ਦਵਾਈ ਕੰਮ ਨਹੀਂ ਕਰਦੀ ਉੱਥੇ ਦਵਾ ਕੰਮ ਕਰ ਜਾਂਦੀ ਹੈ, ਉੱਥੇ ਹੌਸਲਾ ਕੰਮ ਕਰ ਜਾਂਦਾ ਹੈ। ਇੱਧਰ ਹਰਮਨ, ਹਰਮਨ ਕਹਿੰਦੇ ਬਠਿੰਡੇ ਵਾਲੀ ਨੇ ਕਬੱਡੀ ਪਾਈ ਹੈ। ਚਾਰ ਤਿਆਰ ਬਰ ਤਿਆਰ ਨੇ। ਹੁਣ ਕਹਿੰਦੇ ਜੱਫਾ ਇੱਧਰ ਵੀ ਬਰੋਬਰ ਦਾ, ਜੱਫਾ ਇੱਧਰ ਵੀ ਬਰੋਬਰ ਦਾ, ਉੱਧਰ ਜੱਫਾ ਇੱਧਰ ਜੱਫਾ, ਜੱਫਾ ਕਹਿੰਦੇ ਦੋਨੇ ਪਾਸੇ।
ਲੱਗੇਗਾ ਜਾਂ ਨਹੀਂ?
ਜ਼ੋਰਦਾਰ ਤਾੜੀਆਂ ਮਾਰਦੇ ਇਹਨਾਂ ਬੱਚੀਆਂ ਦੇ ਲਈ। ਇੱਕ ਪਾਸੇ ਬਾਬੇ ਸ਼ਹੀਦ ਕਬੱਡੀ ਕਲੱਬ ਅਜਨੌਦ ਦੁਆਬੇ ਦੀ ਧਰਤੀ ਹੈ, ਦੂਜੇ ਪਾਸੇ ਰਾਣੀ ਬਲਾ ਦੀ ਟੀਮ ਹੈ। ਹਾਫ ਸਮਾਂ ਇਸ ਮੈਚ ਦਾ। ਬੇਨਤੀ ਹੈ, ਜੋਤੀ ਦਾ ਇੱਕ ਜੱਫਾ ਜਿਹੜਾ ਬਾਕੀ ਰਹਿ ਗਿਆ ਤੇ ਕਿਹਦੇ ਵੱਲੋਂ ਪੈਸੇ ਵੀਰ ਜੀ? ਫੌਜੀ ਸਾਹਿਬ ਦੇ ਵੱਲੋਂ ਵੱਡੇ ਮਾਣ। ਪੈਂਦੀ ਰੇਡ ਤੇ ਬੋਲ ਹਰਪ੍ਰੀਤ ਕੌਰ ਦੇ ਹੋਣਗੇ।
ਇਧਰ ਸੁੱਖੀ ਨੇ ਕਹਿੰਦੇ ਵੱਧ ਕੇ ਧਾਵਾ ਬੋਲਿਆ। ਉਧਰ ਦੇਖਦੇ ਹਾਂ ਕਿ ਹੁਣ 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 ਜੱਫਾ, ਬੱਲੇ! ਤਾੜੀਆਂ ਜ਼ੋਰਦਾਰ ਮਾਰ ਦਿਓ। ਕਹਿੰਦੇ ਜੇ ਡਾਕਟਰ ਜਾਂ ਇੰਜੀਨੀਅਰ ਬਣਨਾ ਹੋਵੇ ਤੇ ਟਰੱਕ ਕਿਤਾਬਾਂ ਦਾ ਪੜ੍ਹਨਾ ਪੈਂਦਾ ਹੈ, ਜੇ ਕਬੱਡੀ ਖੇਡਣੀ ਹੋਵੇ ਤੇ ਟਰੱਕ ਖੁਰਾਕ ਦਾ, ਬਦਾਮਾਂ ਦਾ ਬਦਾਮਾਂ ਦਾ ਖਾਣਾ ਪੈਂਦਾ। ਪਵਨ ਦਿੜਬੇ ਵਾਲੀ, ਦਿੜਬੇ ਵਾਲੀ ਪਵਨ ਨੰਬਰ ਜੋੜ ਗਈ ਹੈ। ਪਵਨ ਦਿੜਬੇ ਵਾਲੀ ਨੇ ਚੋਟੀ ਦਾ ਅੰਕ, ਨੰਬਰ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਵੱਡੇ ਬਾਈ ਸੁੱਖੀ ਦੀ ਕਬੱਡੀ ਪੈ ਗਈ।
ਲਓ, ਸੁੱਖੀ ਦੀ ਕਬੱਡੀ ਪੈਣ ਜਾ ਰਹੀ ਹੈ। ਇੱਕ ਪਾਸੇ ਮੈਂਟੂ ਨੰਬਰਦਾਰ ਰਾਣੀ ਬਲਾ ਵਾਲੇ ਦੀ ਟੀਮ ਹੈ, ਦੂਜੇ ਪਾਸੇ ਟੀਮ ਹੈ ਬਾਬੇ ਸ਼ਹੀਦ ਕਬੱਡੀ ਕਲੱਬ ਅਜਨੌਦ। ਇਹ ਦੁਆਬੇ ਦਾ ਇਲਾਕਾ, ਦੋ ਦਰਿਆਵਾਂ ਦੇ ਵਿਚਲਾ ਇਲਾਕਾ ਦੁਆਬਾ, ਮਾਝਾ, ਮਾਲਵਾ, ਪੁਆਧ। ਆਓ ਸਾਹਮਣੇ ਰੇਡ ਪਈ ਹੋਈ ਤੇ ਜੱਫਾ ਪੰਜ ਸੌ ਵਾਲਾ ਹੋਣਾ। ਇਹਦਾ ਜਾਂਗਪੁਰ ਪਿੰਡ ਤੇ ਲੁਧਿਆਣਾ ਜ਼ਿਲ੍ਹਾ ਤੇ ਜੱਫਾ ਲੱਗ ਚੁੱਕਾ। ਫੌਜੀ ਸਾਹਿਬ ਵੱਲੋਂ ਪੰਜ ਸੌ ਦਾ ਮਾਣ ਸਤਿਕਾਰ ਜਿਹੜਾ ਉਹ ਬੇਨਤੀ ਹੈ ਵੀ ਕਰ ਦਿਓ ਜੋਤੀ ਜਾਂਗਪੁਰ ਵਾਲੀ ਵਾਸਤੇ। ਪੈਂਦੀ ਰੇਡ ਤੇ ਬੋਲ ਹਰਪ੍ਰੀਤ ਕੌਰ ਦੇ।
ਹਰਮਨ ਹਰਮਨ ਨੇ ਕਹਿੰਦੇ ਕਬੱਡੀ ਪਾ ਦਿੱਤੀ ਹੈ। ਅੱਗੇ ਦੇਖਦੇ ਹਾਂ ਕਿ ਹੁਣ ਟੱਕਰ। ਹਰਜੀਤ ਰੰਡਾਲਾ ਵੀਰ ਦਾ ਬਹੁਤ ਵੱਡਾ ਸਤਿਕਾਰ। ਦੇਖਦੇ ਹਾਂ ਵੇ ਸੁੱਗਾ ਸਾਹਿਬ ਦਾ ਬਹੁਤ ਵੱਡਾ ਧੰਨਵਾਦ, ਬਹੁਤ ਵੱਡੇ ਰੋਲ ਉਹਨਾਂ ਦੀ ਬਦੌਲਤ ਅੱਜ ਖੇਡ ਗਰਾਊਂਡ ਦੇ ਅੰਦਰ ਕਮੈਂਟਰੀ ਕਰਨ ਦਾ ਮੌਕਾ ਮੈਨੂੰ ਮਿਲਿਆ ਹੈ। ਪਵਨ ਦਿੜਬਾ, ਦੇਖਦੇ ਹਾਂ ਹੁਣ ਹੁਣ ਜੋਤੀ, ਜੋਤੀ ਤੇ ਪਵਨ, ਜੋਤੀ ਤੇ ਪਵਨ, ਟੱਕਰ ਟੱਕਰ ਟੱਕਰ। ਤਾੜੀਆਂ ਜ਼ੋਰਦਾਰ ਮਾਰ ਦਿਓ। ਜੇਕਰ ਤਾੜੀਆਂ ਮਾਰੋਗੇ ਨਾਲੇ ਤਾਂ ਤੁਹਾਡੇ ਹੱਥਾਂ ਦੇ ਪੁਆਇੰਟ ਨੱਪੇ ਜਾਣਗੇ ਤੇ ਨਾਲੇ ਇਹਨਾਂ ਨੂੰ ਹੌਸਲਾ ਮਿਲ ਜਾਵੇਗਾ। ਤਾੜੀਆਂ ਜ਼ਰੂਰ ਮਾਰਿਆ ਕਰੋ, ਹੌਸਲਾ ਬੜੀ ਵੱਡੀ ਚੀਜ਼ ਹੁੰਦਾ ਹੈ, ਹੌਸਲਾ ਦੇਣਾ ਬਹੁਤ ਜ਼ਰੂਰੀ ਹੈ। ਸੁੱਖੀ, ਸੁੱਖੀ ਫਲਵੇੜੇ ਵਾਲੀ ਦੀ ਪਈ ਹੋਈ ਕਬੱਡੀ। ਹੁਣ ਦੇਖਦੇ ਹਾਂ ਮੁਕਾਬਲਾ ਫਿਰ ਤੋਂ ਮੁਕਾਬਲਾ ਰਈਏ ਵਾਲੀ ਦੇ ਨਾਲ। ਬੱਲੇ, ਤਾੜੀਆਂ ਜ਼ੋਰਦਾਰ ਮਾਰੋ,
ਤਾੜੀਆਂ ਜ਼ੋਰਦਾਰ ਮਾਰ ਦਿਓ। ਸੁੱਖੀ ਇਧਰਲੇ ਪਾਸੇ ਕਾਸ਼ੀ ਕਬੱਡੀ ਪਾਉਣ ਲਈ ਵਧੀ ਹੋਈ। ਸਾਹਮਣੇ ਦੇਖਾਂਗੇ ਇਹ ਮਿੰਟੂ ਨੰਬਰਦਾਰ ਹੁਣਾਂ ਦੀ ਟੀਮ ਹੈ, ਇਹ ਰਾਣੀ ਬਲਾ ਪਿੰਡ ਵਾਲੀ ਟੀਮ ਹੈ, ਇਹ ਤਰਨਤਾਰਨ ਜ਼ਿਲ੍ਹੇ ਦੀ ਮਾਣਮੱਤੀ ਖਿਡਾਰਨ। ਲਓ ਸਾਹਮਣੇ ਦੇਖਾਂਗੇ, ਲੱਗਦਾ ਹੋਇਆ ਜ਼ੋਰ, ਲੱਗਦਾ ਹੋਇਆ ਜ਼ੋਰ ਇਹਨਾਂ ਬੱਚੀਆਂ ਦੇ ਦਰਮਿਆਨ।
ਇਹ ਧੀਆਂ ਧਿਆਣੀਆਂ ਕਬੱਡੀ ਖੇਡਦੀਆਂ ਨੇ। ਦੁਨੀਆ ਵਾਲੇ ਨਿਗਾਹ ਘੁਮਾ ਕੇ ਦੇਖੋ, ਕਿਸੇ ਨਾਲੋਂ ਨਾ ਘੱਟ ਕਹਾਉਣ ਧੀਆਂ। ਚੰਨ ਉੱਤੇ ਜਾ ਕੇ ਇਹਨਾਂ ਝੰਡੇ ਗੱਡੇ, ਰਾਜ ਗੱਦੀ ਤੇ ਬਹਿ ਕੇ ਵੀ ਹੁਕਮ ਚਲਾਉਣ ਧੀਆਂ। ਪੜ੍ਹਾਈ ਵਿੱਚ ਨਾ ਰਹਿਣ ਕਿਸੇ ਨਾਲੋਂ ਪਿੱਛੇ, ਮੁੰਡਿਆਂ ਨਾਲੋਂ ਨਾ ਘੱਟ ਕਹਾਉਣ ਧੀਆਂ। ਨਾਲ ਸਲੀਕੇ ਦੇ ਕਰਦੀਆਂ ਕੰਮ ਘਰ ਦਾ, ਬੰਦਿਆਂ ਨਾਲ ਵੀ ਹੱਥ ਵਟਾਉਣ ਧੀਆਂ। ਰਾਜਲ ਹੇੜੀ ਜੇ ਨਿਗਾਹ ਮਾਰ ਦੇਖੀਏ, ਵਿੱਚ ਕਬੱਡੀ ਦੇ ਵੀ ਜੋਹਰ ਦਿਖਾਉਣ ਧੀਆਂ, ਵਿੱਚ ਕਬੱਡੀ ਦੇ ਵੀ ਜੋਹਰ ਦਿਖਾਉਣ ਧੀਆਂ।
ਦਿਖਾਉਣ ਧੀਆਂ। ਇੱਧਰ ਦੇਖਦੇ ਹਾਂ ਕਿ ਪਵਨ ਦਿੜਬੇ ਵਾਲੀ, ਦਿੜਬੇ ਵਾਲੀ ਦੀ ਪਈ ਹੋਈ ਕਬੱਡੀ, ਨੰਬਰ ਪਵਨ ਨੇ ਜੋੜ ਦਿੱਤਾ ਹੈ। ਇੱਧਰ ਸੁੱਖੀ ਦੀ ਪਈ ਹੋਈ ਕਬੱਡੀ, ਉਧਰ ਓਂਕਾਰ ਸਿੰਘ ਜੀ ਫੌਜੀ ਸਿੰਮੂ ਦੇ ਹਰ ਜੱਫੇ ਤੇ ਦੋ ਸੌ ਰੁਪਏ ਦੇ ਵੱਡੇ ਮਾਣ ਸਤਿਕਾਰ ਕਰਨਗੇ। ਦੇਖਦੇ ਹਾਂ ਕਿ ਹੁਣ ਟੱਕਰ, ਹੁਣ ਟੱਕਰ ਕਿਹਦੇ ਨਾਲ ਹੋਵੇਗੀ, ਹੁਣ ਟੱਕਰ ਕਿਹਦੇ ਨਾਲ ਹੋਵੇਗੀ। ਗੱਲ ਸਮੇਂ ਤੇ ਬੀਤਦਾ ਸਮਾਂ, ਦੇਖਦੇ ਹਾਂ ਕਿ ਟੱਕਰ ਟੱਕਰ ਟੱਕਰ, ਬੱਲੇ ਨੰਬਰ
ਪੁਆਇੰਟ ਸੁੱਖੀ ਨੇ ਆਪਣੀ ਟੀਮ ਦੇ ਵਾਸਤੇ ਜੋੜ ਦਿੱਤਾ। ਇਧਰਲੇ ਪਾਸੇ ਜੋਤੀ ਜਾਂਗ ਜਾਂਗਪੁਰ ਵਾਲੀ ਦੀ ਟੀ-ਸ਼ਰਟ ਦੇ ਪਿੱਛੇ ਬੱਦੋਵਾਲ ਲਿਖਿਆ ਹੋਇਆ ਹੈ ਤੇ ਬੱਦੋਵਾਲ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਹੈ। ਇਹ ਉਹ ਪਿੰਡ ਆ ਜਿੱਥੇ ਕਬੱਡੀ ਵਿੱਚ ਪਹਿਲੀ ਵਾਰ ਮਰੂਤੀ ਕਾਰਾਂ ਰੱਖੀਆਂ ਗਈਆਂ ਸੀ। ਇਹ ਉਹ ਪਿੰਡ ਆ ਲੁਧਿਆਣੇ ਦਾ ਜਿੱਥੇ ਕਹਿੰਦੇ ਮੱਖਣ ਮੱਖੀ ਕਲਾਂ ਵਾਲਾ ਸੰਧੂ ਪਰਿਵਾਰ ਦਾ ਜਿੰਨੇ ਟਰੈਕਟਰ ਜਿੱਤਿਆ ਸੀ। ਇਹ ਬੱਦੋਵਾਲ ਉਹ ਪਿੰਡ ਹੈ ਜਿੱਥੇ ਪਹਿਲੀ ਵਾਰ ਕਬੱਡੀ 'ਚ ਮਰੂਤੀ ਕਾਰਾਂ ਰੱਖੀਆਂ ਗਈਆਂ ਤੇ ਇੱਕ ਕਾਰ ਬਤੌਰ ਜਾਫੀ ਚੂੜ ਚੱਕੀਏ ਪੱਪੂ ਨੇ ਜਿੱਤੀ ਤੇ ਦੂਜੀ ਕਾਰ ਸੰਧਵਾਂ ਵਾਲੇ ਜੱਸੇ ਨੇ ਜਿੱਤੀ ਹੈ। ਲਓ ਇਧਰਲੇ ਪਾਸੇ ਦੇਖਾਂਗੇ, ਲੱਗਦਾ ਹੋਇਆ ਜ਼ੋਰ, ਤੀਹ ਸੈਕਿੰਡ ਦੀ ਕਬੱਡੀ ਤੇ ਲੜਕੀਆਂ ਦਾ ਮੈਚ ਚੱਲਦਾ ਹੋਇਆ। ਦੋਨੇ ਪਾਸੇ ਟੀਮਾਂ ਚੋਟੀ ਦੀਆਂ, ਸ਼ੋਅ ਮੈਚ ਖੇਡਿਆ ਜਾ ਰਿਹਾ। ਫਾਈਨਲ ਦੀਆਂ ਟੀਮਾਂ ਨੂੰ ਮੇਰੀ ਬੇਨਤੀ ਹੈ ਵੀ ਜਲਦੀ ਨਾਲ ਉਹ ਵੀ ਖੇਡ ਗਰਾਊਂਡ ਅੰਦਰ ਪੁੱਜਣਗੀਆਂ। ਪੈਂਦੀ ਰੇਡ ਦੜਬੇ ਵਾਲੀ ਦੀ ਤੇ ਬੋਲ ਕੋਟ ਈਸੇ ਖਾਂ ਵਾਲੀ ਭੈਣ ਦੇ ਹਰਪ੍ਰੀਤ ਦੇ ਹੋਣਗੇ।
ਪਵਨ ਪਵਨ ਨੰਬਰ ਜੋੜ ਗਈ ਹੈ। ਖੇਡ ਆਈ ਹੈ ਮਲੇਸ਼ੀਆ ਦੇ ਖੇਡ ਗਰਾਊਂਡਾਂ ਦੇ ਅੰਦਰ। ਪਵਨ ਚੋਟੀ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਈ ਹੈ। ਇਧਰ ਸੁੱਖੀ ਨੇ ਫਿਰ ਤੋਂ ਵੱਧ ਕੇ ਕਬੱਡੀ ਪਾ ਦਿੱਤੀ ਹੈ। ਉਧਰ ਸਾਬਾ ਫੌਜੀ ਜੀ ਵਰਾਣਾ ਤੋਂ ਬਹੁਤ ਵੱਡਾ ਮਾਣ ਸਤਿਕਾਰ ਦਿੰਦੇ ਨੇ, ਉਹਨਾਂ ਦਾ ਬਹੁਤ ਵੱਡਾ ਧੰਨਵਾਦ। ਦੇਖਦੇ ਹਾਂ ਕਿ ਹੁਣ ਜੱਫਾ ਕਿਹੜੀ ਲਾਵੇਗੀ। ਕਹਿੰਦੇ ਮਾਂ ਮੈਂ ਕੁੜੀ, ਮੇਰੀ ਮਾਂ ਕੁੜੀ, ਮੇਰੀ ਦਾਦੀ ਨਾਨੀ ਵੀ ਕੁੜੀ, ਫਿਰ ਇਹ ਗੱਲ ਕਿਉਂ ਤੁਰੀ, ਸਾਡੇ ਘਰ ਜੰਮੀ ਕੁੜੀ। ਦੇਖੋਗਾ ਜੱਫਾ ਲੱਗੇਗਾ ਜਾਂ ਨਹੀਂ। ਪਵਨ ਦਿੜਬੇ ਵਾਲੀ, ਬੱਲੇ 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 ਬੱਲੇ, ਨੰਬਰ ਸੁੱਖੀ ਜੋੜ ਗਈ ਹੈ। ਸੁੱਖੀ ਸੁੱਖੀ ਨੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਕਾਸ਼ੀ ਕਲਾਲ ਵਾਲੀ ਨੇ ਹੰਦਿਆਂ ਤੇ ਮੱਥਾ ਟੇਕਿਆ ਹੈ। ਤਿੰਨ ਤਿਆਰ ਬਰ ਤਿਆਰ ਨੇ। ਦੇਖਦੇ ਹਾਂ ਕਿ ਜੋਤੀ, ਮਹਿਕ, ਹਰਮਨ, ਦੇਖਦੇ ਹਾਂ ਤਿੰਨਾਂ ਦੇ ਵਿੱਚੋਂ ਕਿਹੜੀ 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 ਅੱਗੇ ਵੱਧ ਕੇ ਅੱਗੇ ਵੱਧ ਕੇ ਜੱਫਾ ਲਾਵੇਗੀ? ਇੱਕ ਪਾਸੇ ਰਾਣੀ ਵਾਲਾ ਮਿੰਟੂ ਨੰਬਰਦਾਰ ਦੀ ਟੀਮ ਤੇ ਦੂਜੇ ਪਾਸੇ ਬਾਬਾ ਸ਼ਹੀਦ ਕਬੱਡੀ ਕਲੱਬ ਅਜਨੌਦ ਅਜਨੌਦ ਦੀ ਟੀਮ ਖੇਡ ਰਹੀ ਹੈ। ਇੱਧਰ ਹੁਣ ਕਬੱਡੀ ਹਰਮਨ ਕੋਟ ਸ਼ਮੀਰ ਵਾਲੀ ਨੇ ਪਾ ਦਿੱਤੀ ਹੈ।
ਲਓ ਸਾਹਮਣੇ ਪੈਂਦੀ ਹੋਈ ਰੇਡ, ਹਰਮਨ ਦੀ ਕਬੱਡੀ ਪਈ ਹੋਈ ਹੈ। ਟੀਮਾਂ ਫਾਈਨਲ ਦੀਆਂ ਜਲਦੀ ਖੇਡ ਗਰਾਊਂਡ ਅੰਦਰ ਪੁੱਜਣ, ਮੇਰੀ ਬੇਨਤੀ ਹੈ। ਦੋ ਮਿੰਟ ਦਾ ਸਮਾਂ ਦੋਨਾਂ ਟੀਮਾਂ ਨੂੰ, ਆ ਮੈਚ ਮੁੱਕਦੇ ਸਾਰ ਹੀ ਜਿਹੜਾ ਹੈ ਉਹ ਟੀਮਾਂ ਸਾਡੇ ਕੋਲ ਜ਼ਰੂਰ ਪੁੱਜਣਗੀਆਂ। ਬਹੁਤ ਬਹੁਤ ਧੰਨਵਾਦ ਆ ਵੀ ਜਿਨ੍ਹਾਂ ਵੀਰਾਂ ਨੇ
ਹੈਲੋ ਮੋਟੋ।
ਸੋ ਇਸ ਕਬੱਡੀ ਕੱਪ ਦੇ ਵਾਸਤੇ ਵੱਡੇ ਯੋਗਦਾਨ ਪਾਏ ਨੇ, ਉਹਨਾਂ ਦੇ ਆਪਾਂ ਸਰਨਾਮੇ ਸਾਂਝੇ ਕਰਾਂਗੇ, ਪਰ ਬਿੱਲਾ ਪ੍ਰਧਾਨ ਜੀ ਆਹ ਮੈਚ ਤੋਂ ਬਾਅਦ ਕਰਾਂਗੇ, ਕਿਉਂਕਿ ਕਮੈਂਟਰੀ ਇਹਨਾਂ ਕੁੜੀਆਂ ਦੇ ਮੈਚਾਂ ਦੀ ਬਹੁਤ ਘੱਟ ਹੁੰਦੀ ਹੈ, ਕਿਉਂਕਿ ਮਾਨਾ ਸਨਮਾਨਾਂ ਦੇ ਵਿੱਚ ਹੀ ਮੈਚ ਨਿਕਲ ਜਾਂਦਾ, ਪਰ ਆਹ ਮੈਚ ਜਿਹੜਾ ਇਹ ਕਿਸੇ ਨਾਲੋਂ ਘੱਟ ਨਹੀਂ। ਇੱਕ ਪਾਸੇ ਦੜਬੇ ਵਾਲੀ, ਦੂਜੇ ਪਾਸੇ ਜਾਂਗਪੁਰ ਵਾਲੀ, ਇੱਕ ਪਾਸੇ ਸੰਗਰੂਰ ਆ, ਦੂਜੇ ਪਾਸੇ ਲੁਧਿਆਣਾ। ਕਿ ਦੜਬੇ ਦਾ ਪਿੱਪਲ ਬੜਾ ਮਸ਼ਹੂਰ, ਦੜਬੇ ਦਾ ਕੋਚ ਗੁਰਮੇਲ ਸਿੰਘ ਆਪਣੇ ਸਮੇਂ ਦਾ ਬੜਾ ਮਸ਼ਹੂਰ, ਤੇ ਦੜਬੇ ਵਾਲਾ ਖੁਸ਼ੀ ਤੇ ਦੜਬੇ ਵਾਲਾ ਸੰਦੀਪ ਲੁੱਤਰ। ਗੱਲਾਂ ਕਬੱਡੀ ਦੀਆਂ, ਪੈਂਦੀ ਰੇਡ ਤੇ ਬੋਲ ਹਰਪ੍ਰੀਤ ਦੇ।
ਸੁੱਖੀ ਨੇ ਕਹਿੰਦੇ ਫਿਰ ਤੋਂ ਵੱਧ ਕੇ ਧਾਵਾ ਬੋਲ ਦਿੱਤਾ ਹੈ। ਕਹਿੰਦੇ ਸਦਕੇ ਜਾਵਾਂ ਮਾਂ ਖੇਡ ਕਬੱਡੀ ਦੇ, ਜੋ ਸਭ ਦੇ ਡੰਗ ਸਵਾਰੇ, ਕੋਚ ਰੈਫਰੀ ਪਲੇਅਰ ਮੱਲਿਆ, ਸਿਫਤਾਂ ਕਰਨ ਬੁਲਾਰੇ। ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਸਦਕੇ ਜਾਵਾਂ ਮਾਂ ਖੇਡ ਕਬੱਡੀ ਦੇ, ਜੋ ਸਭ ਦੇ ਡੰਗ ਸਵਾਰੇ, ਕੋਚ ਰੈਫਰੀ ਪਲੇਅਰ ਮਾਲਿਆ, ਸਿਫਤਾਂ ਕਰਨ ਬੁਲਾਰੇ। ਜੁਗ ਜੁਗ ਜੀਵਨ ਲਾਈਵ ਚੌਵੀ ਵਾਲੇ, ਜੋ ਮੈਚ ਵਿਖਾਉਂਦੇ ਸਾਰੇ, ਖੇਮ ਕਰਨੀਆਂ ਪਰਦੇਸੀ ਵੀਰਾਂ ਨੇ ਕਰਤੇ ਵਾਰੇ ਨਿਆਰੇ। ਇੱਧਰ ਇੱਧਰ ਟੱਕਰ ਟੱਕਰ।
ਲਓ ਸਾਹਮਣੇ ਲੱਗਦਾ ਹੋਇਆ ਜੱਫਾ, ਸਾਡਾ ਵੀਰ ਓਂਕਾਰ ਸਿੰਘ ਫੌਜੀ ਤੇ ਬਾਊ ਵੱਡੇ ਮਾਣ ਪੁੱਜਦਾ ਕਰਦੇ ਨੇ, ਨਾਲ ਆਖਦੇ ਵੀ ਜਿੰਨੇ ਵੀ ਸਿੰਮੂ ਜੱਫੇ ਲਾਵੇ ਉਹਨੇ ਅਸੀਂ ਮਾਣ ਸਤਿਕਾਰ ਕਰਾਂਗੇ। ਸਾਡੇ ਵੀਰ ਓਂਕਾਰ ਫੌਜੀ ਤੇ ਬਾਊ ਹੁਣੀ ਬਹੁਤ ਪਿਆਰੇ ਵੀਰ ਨੇ, ਕਬੱਡੀ ਨੂੰ ਪਿਆਰ ਕਰਦੇ ਆ। ਲਓ ਇਧਰਲੇ ਪਾਸੇ ਪੈਂਦੀ ਰੇਡ ਤੇ ਨੰਬਰ ਰੇਡਰ ਦਾ। ਧੀਆਂ ਧਿਆਣੀਆਂ, ਧੀਆਂ ਤੇ ਧਰੇਕਾ ਹੁੰਦੀਆਂ ਨੇ ਰੌਣਕ ਵਿਹੜੇ ਦੀ। ਲਓ ਸਾਹਮਣੇ ਰੇਡ ਦਿੜਬੇ ਵਾਲੀ ਸਮੇਂ ਪਾਉਣ ਦੇ ਵਾਸਤੇ ਵਧੀ ਹੋਈ ਤੇ ਬੋਲ ਹਰਪ੍ਰੀਤ ਦੇ ਹੋਣਗੇ।
ਪਵਨ ਦਿੜਬੇ ਵਾਲੀ ਨੇ ਫਿਰ ਤੋਂ ਕਬੱਡੀ ਪਾ ਦਿੱਤੀ ਹੈ। ਹਲਕਾ ਜਿਹਾ ਟੱਚ ਤੇ ਨੰਬਰ ਚੋਟੀ ਦਾ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਹੁਣ ਦੇਖਦੇ ਹਾਂ ਕਬੱਡੀ ਕਿਹਦੇ ਹਿੱਸੇ ਆਵੇਗੀ। ਕਬੱਡੀ ਪਾਉਣ ਦੇ ਲਈ ਕਹਿੰਦੇ ਸੁੱਖੀ ਫਲਵੇੜੇ ਵਾਲੀ ਨੇ।
ਸੁੱਖੀ ਦੀ ਰੇਡ ਹੈ। ਸੋ ਸਾਡੇ ਬੰਟੀ ਜੀ ਦੁਬਈ ਵਾਲੇ ਤੇ ਜਸ਼ਨ ਮੱਲਮੋਰੀ ਵੱਡਾ ਪਿਆਰ ਪੈਦਾ ਕਰਦੇ ਨੇ। ਦੁਬਈ ਵਾਲਾ ਭਰਾ ਸਾਡਾ ਬੰਟੀ ਲਾਈਵ ਜੁੜਿਆ ਹੋਇਆ ਤੇ ਜਸ਼ਨ ਮੱਲਮੋਰੀ ਵੱਡਾ ਪਿਆਰ। ਲਓ ਪੈਂਦੀ ਰੇਡ, ਲੱਗਦਾ ਹੋਇਆ ਜੱਫਾ ਤੇ ਬੋਲ ਸਾਡੀ ਭੈਣ ਹਰਪ੍ਰੀਤ ਦੇ ਹੋਣਗੇ।
ਬਹੁਤ ਵਧੀਆ ਮੁਕਾਬਲਾ ਦੋਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਰਾਣੀਵਾਲਾ ਮਿੰਟੂ ਨੰਬਰਦਾਰ ਜੀ ਰਾਣੀਵਾਲਾ ਦੀ ਟੀਮ, ਇੱਧਰ ਹਲਕਾ ਟੱਚ ਟੱਕਰ। ਹੁਣ ਦੇਖਦੇ ਹਾਂ, ਹੁਣ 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 ਨੰਬਰ ਵੇਖਦੇ, ਫੈਸਲੇ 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 ਫੈਸਲੇ। ਕਾਸ਼ੀ ਕਲਾਲ ਵਾਲੀ ਨੰਬਰ ਜੋੜ ਗਈ ਹੈ, ਨਾਲੇ ਹੱਸਦੀ ਹੈ, ਨਾਲੇ ਪੁਆਇੰਟ ਲੈ ਗਈ, ਨਾਲੇ ਥਾਪੀ ਵੀ ਮਾਰ ਗਈ। ਇੱਧਰ ਦੇਖਦੇ ਹਾਂ ਨੰਬਰ ਹੁਣ ਕਿਹਦੇ ਹਿੱਸੇ ਜੁੜੇਗਾ, ਇਹ ਤਾਂ ਗੱਲ ਸਮੇਂ ਤੇ ਹੋਣੀ ਹੈ। ਸੁੱਖੀ ਨੂੰ ਜੱਫਾ ਲਾਓ ਖਾਂ ਕੋਈ, ਸੁੱਖੀ ਨੂੰ ਜੱਫਾ ਲੱਗਿਆ ਹੀ ਨਹੀਂ। ਤਾੜੀਆਂ ਜ਼ੋਰਦਾਰ ਮਾਰ ਦਿਓ, ਤਾੜੀਆਂ ਜ਼ੋਰਦਾਰ ਮਾਰ ਦਿਓ। ਦੋ ਦੋ ਕਬੱਡੀਆਂ,
ਦੋ ਦੋ ਕਬੱਡੀਆਂ ਦਾ ਇਸ਼ਾਰਾ। ਆ ਦਿੜਬੇ ਵਾਲੀ ਚੱਲੀ ਹੈ, ਇਹ ਸੰਗਰੂਰ ਵਾਲੀ ਚੱਲੀ ਹੈ, ਸਾਹਮਣੇ ਲੁਧਿਆਣੇ ਵਾਲੀ ਜਾਂਗਪੁਰ ਪਿੰਡ ਵਾਲੀ। ਆ ਜੋਤੀ ਤਿਆਰ ਹੈ, ਇੱਕ ਪਾਸੇ ਜਾਂਗਪੁਰ, ਦੂਜੇ ਪਾਸੇ ਦਿੜਬਾ, ਇੱਕ ਪਾਸੇ ਜੋਤੀ, ਦੂਜੇ ਪਾਸੇ ਇਹ ਵੀ ਜੋਤੀ ਤੇ ਦੂਜੇ ਪਾਸੇ ਵੀ ਜੋਤੀ। ਗੱਲਾਂ ਟਿਕਾਣੇ ਲੱਗਣਗੀਆਂ ਮੇਰੇ ਵੀਰੋ। ਤੇ ਨੰਬਰ ਜਾਫੀ ਦਾ, ਜਾਂਗਪੁਰ ਵਾਲੀ ਨੰਬਰ ਆਪਣੀ ਟੀਮ ਵਾਸਤੇ ਜੋੜ ਚੁੱਕੀ ਹੈ। ਟੀਮਾਂ ਫਾਈਨਲ ਦੀਆਂ ਜਲਦੀ ਗਰਾਊਂਡ ਅੰਦਰ ਪੁੱਜਣਗੀਆਂ। ਫਾਈਨਲ ਦੀਆਂ ਟੀਮਾਂ ਮੱਲ ਮੋਰੀ ਦੀ ਧਰਤੀ ਖੇਡਿਆ ਜਾ ਰਿਹਾ ਮੈਚ, ਪੈਂਦੀ ਰੇਡ ਤੇ ਬੋਲ ਹਰਪ੍ਰੀਤ ਦੇ।
ਹਰਮਨ ਕੋਟ ਸ਼ਮੀਰ ਵਾਲੀ ਨੇ ਵਧ ਕੇ ਧਾਵਾ ਬੋਲ ਦਿੱਤਾ ਹੈ। ਉਧਰ ਦੇਖਦੇ ਹਾਂ ਕਿ ਓਂਕਾਰ ਸਿੰਘ ਜੀ ਫੌਜੀ ਵੱਲੋਂ ਸਿੰਮੂ ਦੇ ਹਰੇਕ ਜੱਫੇ ਤੇ ਦੋ ਸੌ ਲੱਗਿਆ। ਦੇਖਦੇ ਹਾਂ ਹੁਣ ਹੁਣ ਟੱਕਰ, ਹੁਣ ਟੱਕਰ। ਹਾਏ ਓ ਮੇਰੇ ਰੱਬਾ, ਹੂਟਰ ਕਦੋਂ ਵੱਜੂ? ਤੀਹ ਸਕਿੰਟ ਵੀਹ ਦਾ ਸਮਾਂ, ਘੜੀ ਦੀਆਂ ਸੂਈਆਂ ਟਿਕ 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 ਟਿਕ, ਬੱਲੇ ਬੱਲੇ, ਨੰਬਰ ਜਾਫੀ ਨੇ ਜੋੜ ਦਿੱਤਾ ਆਪਣੀ ਟੀਮ ਦੇ
ਨੰਬਰ ਜਾਫੀ ਦੇ ਵਾਸਤੇ ਹੈ। ਓਂਕਾਰ ਫੌਜੀ ਦੇ ਬਾਊ ਹੁਣੀ, ਹਰ ਜੱਫਾ ਸਿੰਮੂ ਦਾ ਦੋ ਸੌ ਦਾ। ਇਹਨਾਂ ਭਰਾਵਾਂ ਦੇ ਵੱਲੋਂ ਆਪਾਂ ਧੰਨਵਾਦ ਕਰਦੇ ਆਂ। ਲਓ ਇਧਰਲੇ ਪਾਸੇ ਰੇਡ ਪੈਂਦੀ ਹੋਈ, ਸਾਹਮਣੇ ਦੇਖਾਂਗੇ ਜੋਤੀ ਜਾਂਗਪੁਰ ਪਿੰਡ ਵਾਲੀ ਇਸ ਸਮੇਂ ਟਰਾਈ ਕਰਦੀ ਹੋਈ ਤੇ ਦੇਖਾਂਗੇ ਨੰਬਰ ਜਿਹੜਾ ਨੰਬਰ ਕਿਹਦੇ ਵਾਸਤੇ ਜੁੜਦਾ। ਇੱਕ ਪਾਸੇ ਦਵਾਬਾ ਹੈ, ਦੂਜੇ ਪਾਸੇ ਮਾਝਾ। ਮੈਂਟੂ ਨੰਬਰਦਾਰ ਕੈਨੇਡਾ ਵਿੱਚ ਰਹਿੰਦਾ, ਲਾਈਵ ਜੁੜਿਆ ਹੋਇਆ ਤੇ ਸ਼ੀਰੇ ਭਰਾ ਦਾ ਪੰਜ ਗਰਾਈ ਪਿੰਡ ਤੇ ਸਰੀ ਡਰਾਈਵਿੰਗ ਸਕੂਲ ਵਾਲੇ ਵੱਡਾ ਸਤਿਕਾਰ ਤੇ ਵੱਡਾ ਪਿਆਰ ਜਿਹੜਾ ਹੈ ਹਰਦਿਆਲ ਸੁੱਗਾ ਜੀ ਨਾਲ ਹੈ। ਵੱਡੇ ਪ੍ਰਮੋਟਰ ਨੇ ਖੇਡ ਕਬੱਡੀ ਦੇ, ਜੋ ਕਹਿ ਦਿੰਦੇ ਆ ਉਹ ਕਰਕੇ ਦਿਖਾਉਂਦੇ ਆ, ਜਿੱਥੇ ਖੜ ਜਾਂਦੇ ਆ ਉੱਥੇ ਅੜ ਜਾਂਦੇ ਆ। ਪੈਂਦੀ ਰੇਡ ਤੇ ਬੋਲ ਹਰਪ੍ਰੀਤ ਦੇ।
ਸੁੱਖੀ ਸੁੱਖੀ ਨੇ ਕਹਿੰਦੇ ਵੱਧ ਕੇ ਧਾਵਾ ਬੋਲਿਆ। ਸੁੱਖੀ ਨੂੰ ਕੋਈ ਜੱਫਾ ਨਹੀਂ ਲੱਗਿਆ, ਕੋਈ ਜੱਫਾ ਨਹੀਂ ਲੱਗਿਆ। ਦੇਖਦੇ ਆ ਹੁਣ ਹੁਣ ਟੱਕਰ ਫਿਰ ਤੋਂ ਫਿਰ ਤੋਂ ਫਿਰ ਤੋਂ ਟੱਕਰ ਟੱਕਰ ਟੱਕਰ। ਸੇਫ ਖੇਡੋ, ਸੇਫ ਖੇਡੋ, ਆਪਣੇ ਆਪ ਵੀ ਸੇਫ ਰਹੋ, ਅਗਲੇ ਨੂੰ ਵੀ ਸੇਫ ਰੱਖੋ। ਕਬੱਡੀ ਸੇਫ ਖੇਡੋ। ਵਾਹਿਗੁਰੂ ਕਰੇ ਕਿਸੇ ਵੀ ਖਿਡਾਰੀ ਨੂੰ ਕਦੇ ਵੀ ਸੱਟ ਪੇਟ ਨਾ ਲੱਗੇ, ਪਰਮਾਤਮਾ ਕਰੇ ਕਦੇ ਵੀ ਕਿਸੇ ਵੀ ਖਿਡਾਰੀ ਨੂੰ ਸੱਟ ਪੇਟ ਨਾ ਲੱਗੇ।
ਖਿਡਾਰਨ ਤੰਦਰੁਸਤ ਰਹਿਣ, ਸਾਰੇ ਖਿਡਾਰੀ ਤੰਦਰੁਸਤ ਰਹਿਣ।
ਮੈਚ ਜਿਹੜਾ ਉਹਦੇ ਸਕੋਰ ਨੇ, ਫਾਈਨਲ ਸਕੋਰ ਨੇ ਮੈਚ ਦੇ ਬਈ ਅਜਨੌਦ ਦੇ ਨੰਬਰ ਸਾਢੇ ਛੱਬੀ ਨੇ ਤੇ ਰਾਣੀਵਾਲਾ ਦੇ ਨੰਬਰ ਜਿਹੜੇ ਸੈਂਤੀ ਨੇ ਜੀ। ਤਾੜੀਆਂ ਜ਼ੋਰਦਾਰ ਮਾਰ ਦਿਓ, ਰਾਣੀਵਾਲਾ ਦੀ ਟੀਮ ਜਿਹੜੀ ਜੇਤੂ ਹੈ।